ਗੁਰੂ ਨੇ ਤਾਂ ਔਰਤ ਨੂੰ ਇੰਨਾ ਸਨਮਾਨ ਦਿੱਤਾ, ਬਾਣੀ ਦੇ ਵਿੱਚ ਲਿਖਿਆ ਗੁਰਦੇਵ ਮਾਤਾ ਗੁਰਦੇਵ ਪਿਤਾ, ਪਰ ਔਰਤ ਨੂੰ ਗੁਰੂ ਨੇ ਸਨਮਾਨ ਦਿੱਤਾ, ਪਰ ਗੁਰੂ ਨੂੰ ਮੰਨਣ ਦਾ ਪਖੰਡ ਤਾਂ ਕੁਝ ਲੋਕ ਕਰਦੇ ਨੇ। ਪਰ ਜਿਹੜੇ ਲੋਕਾਂ ਨੂੰ ਗੁਰੂ ਨੇ ਸਨਮਾਨ ਦਿੱਤਾ ਸੀ ਨਾਰੀ ਨੂੰ, ਤੇ ਉਹਨੂੰ ਕੁੱਟਣ ਦਾ ਕੰਮ, ਉਹਦਾ ਕੁੱਟ-ਕੁੱਟ ਕੇ ਬਗਾਨੀ ਬੱਚਿਆਂ ਨੂੰ ਗੰਦੀਆਂ ਗਾਲਾਂ ਕੱਢ-ਕੱਢ ਕੇ ਨੌਜਵਾਨ ਕੁੜੀ ਨੂੰ ਸਾਰਾ ਦਿਨ ਘੋੜੀਆਂ ਦੇ ਸਰਦਾਰ ਕਹਿੰਦੇ ਸ਼ੌਕੀਨ ਨੇ, ਘੋੜੀਆਂ ਰੱਖਣੀਆਂ ਤੇ ਘੋੜੀਆਂ ਦੀ ਲਿੱਦ ਚੁਕਾਉਣੀ, ਪਸ਼ੂਆਂ ਦਾ ਸਾਰਾ ਕੁਝ, ਪੋਚੇ ਲਵਾਉਣੇ, ਸੈਲਫਾਂ ਸਾਫ਼ ਕਰਾਉਣੀਆਂ, ਸਭ ਕੁਝ ਕਰਾਉਣ ਤੇ ਬਾਵਜੂਦ ਤਿੰਨ ਜਣਿਆਂ ਦਾ 1500 ਰੁਪਇਆ। ਤੇ ਹਜੇ ਕਹਿੰਦੇ ਨੇ 15 ਸਾਲ ਗੁਲਾਮੀ ਕਰਾ ਕੇ ਕਿ ਅਸੀਂ ਕੋਠਾ ਪਾਇਆ ਸੀ ਕੋਈ ਇਹਨਾਂ ਦਾ, ਜਿਹੜਾ ਸਾਨੂੰ ਰਾਜ ਕੌਲ ਜੀ ਨੇ ਦੱਸਿਆ, ਤੇ ਉਹਦੇ ਉੱਤੇ ਅਸੀਂ ਖਰਚ ਕੀਤਾ ਸੀ, ਜਿਹੜਾ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੁੰਨ ਖਤਾਨੇ ਕਰ ਰਹੇ ਹਾਂ। ਹੁਣ ਉਹਦੇ ਵੀ ਪੈਸੇ ਜੋੜ ਰਹੇ ਨੇ। ਮੈਂ ਕਹਿਣਾ ਤੁਸੀਂ ਇੱਕ ਇੱਕ ਇੱਟ ਦਾ ਹਿਸਾਬ ਲਾਓ ਸਰਦਾਰ ਸਾਹਿਬ, ਤੇ ਪਰ ਇਹਦੀ
ਜੀ ਮੈਨੂੰ ਕੱਲੀ ਨੂੰ ਹੋ ਗਿਆ ਜੀ 2010 ਤੋਂ ਲਾ ਲਓ ਅੱਜ ਤੱਕ।
13 ਸਾਲ ਦੇ ਲਗਭਗ ਤੋਂ ਵੱਧ ਸਮਾਂ ਹੋ ਗਿਆ। ਇਹਦੀ ਲੇਬਰ ਕਾਨੂੰਨ ਦੇ ਮੁਤਾਬਕ ਹੀ ਦੇ ਦੇਣ, ਜਿਹੜੇ ਵਾਧੇ ਨੇ ਲੈ ਲੈਣ ਤੇ ਜਿਹੜੇ ਘਟਦੇ ਨੇ ਉਹ ਦੇ ਦੇਣ। ਤੇ ਫੇਰ ਵੀ ਸਰਦਾਰ ਜੀ ਜੇ ਤੁਹਾਡੇ ਵਾਧੇ ਨੇ, ਇਹ ਤੁਹਾਡੇ ਨਾਲ ਵਾਅਦਾ ਸਾਡਾ, ਅਸੀਂ ਖੁਦ ਇਹਨਾਂ ਦੇ ਜਿਹੜੇ ਇਹਨਾਂ ਸਿਰ ਪੈਸੇ ਟੁੱਟਣਗੇ, ਸਾਡੇ ਸਤਿਕਾਰਯੋਗ ਬਾਬਾ ਜੀ ਬੈਠੇ ਨੇ, ਤੁਹਾਡੇ ਘਰ ਭੇਜਾਂਗੇ। ਪਰ ਜਿਹੜਾ ਔਰਤ ਨੂੰ ਤੁਸੀਂ ਕੁੱਟਿਆ, ਅਪਸ਼ਬਦ, ਜਾਤੀ ਅਪਸ਼ਬਦ ਬੋਲੇ ਨੇ, ਤੇ ਇੱਥੋਂ ਦਾ SHO, ਇੱਥੋਂ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਕੋਈ ਕਾਰਵਾਈ ਕਰਨ ਦੀ ਬਜਾਏ ਢਿੱਲੇ ਮੁੱਠੀਆਂ ਕਰਕੇ ਸਰਦਾਰਾਂ ਦੀ ਬੋਲੀ ਬੋਲਣ ਲੱਗਿਆ ਹੋਇਆ। ਤੇ ਸਾਨੂੰ ਸਰਕਾਰਾਂ ਦੇ ਨਾਲ ਨਾਲ ਪ੍ਰਸ਼ਾਸਨ ਦੀ ਧੌਣ ਚੋਂ ਵੀ ਕਿੱਲਾ ਕੱਢਣਾ ਆਉਂਦਾ, ਸਾਨੂੰ ਸੰਘਰਸ਼ ਲੜਨੇ ਆਉਂਦੇ ਨੇ, ਸਾਨੂੰ ਕਾਨੂੰਨ ਦਾ ਗਿਆਨ ਆ ਕਿ ਔਰਤ ਨੂੰ ਇੱਕ ਮਨੁੱਖ, ਇੱਕ ਆਦਮੀ ਇਸ ਤਰ੍ਹਾਂ ਨਹੀਂ ਕੁੱਟ ਸਕਦਾ, ਨਹੀਂ ਜਲੀਲ ਕਰ ਸਕਦਾ, ਨਹੀਂ ਜਾਤੀ ਅਪਸ਼ਬਦ ਬੋਲਦਾ। ਤੁਸੀਂ ਹਿਸਾਬ ਕਰੋ, ਜਿਹੜੇ ਤੁਹਾਡੇ ਪੈਸੇ ਵੱਧਦੇ ਆ ਅਸੀਂ ਦੇਵਾਂਗੇ, ਪਰ ਨਾਲ ਦੀ ਨਾਲ ਜਿਹੜਾ ਤੁਸੀਂ ਕ੍ਰਾਈਮ, ਜਿਹੜਾ ਤੁਸੀਂ ਜੁਰਮ ਕੀਤਾ, ਕਾਨੂੰਨ ਦੇ ਅਨੁਸਾਰ ਤੁਹਾਡੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹਣਾ, ਹੁਣੇ ਮੈਂ ਮਾਣਯੋਗ DSP ਸਾਹਿਬ, SHO ਸਾਹਿਬ ਨਾਲ ਗੱਲ ਕਰਦੇ ਆਂ ਵੀ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਜੇ ਨਾ ਕਰੋਗੇ ਤਾਂ ਅਸੀਂ ਤੁਹਾਡੇ ਖਿਲਾਫ ਮੋਰਚਾ ਖੋਲਾਂਗੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਨਾਲ ਲੈ ਕੇ, ਕਿਉਂਕਿ ਤੁਸੀਂ ਇੱਕ ਵੱਡਾ ਅਤਿਆਚਾਰ ਕੀਤਾ।
ਕਿ ਇੱਕ ਧਨਾੜ ਪਰਿਵਾਰ ਦੇ ਵੱਲੋਂ
SC ਸਮਾਜ ਦੀਆਂ ਧੀਆਂ ਦਾ ਕੁੱਟ-ਕੁੱਟ ਪਿਸ਼ਾਬ ਕੱਢਣ ਵਾਲੀ ਵੀਡੀਓ ਵਾਇਰਲ ਹੋਣ ਤੇ BSP general ਸਕੱਤਰ ਪੰਜਾਬ ਕੁਲਦੀਪ ਸਿੰਘ ਸਰਦੂਲਗੜ੍ਹ ਪਹੁੰਚੇ ਧੀਆਂ ਦੇ ਘਰ, ਪੁੱਛਿਆ ਧੀਆਂ ਦਾ ਹਾਲਚਾਲ, ਦਿੱਤਾ ਦਿਲਾਸਾ। ਪ੍ਰਸ਼ਾਸਨ ਤੇ ਘੋੜੀਆਂ ਵਾਲੇ ਜਗਰਾਉਂ ਤੇ ਗੋਗੀ ਧਾਲੀਵਾਲ ਨੂੰ ਵੀ ਲਾਤਾ ਸੁਨੇਹਾ, ਸਾਨੂੰ ਧੌਣ 'ਚ ਕਿੱਲੇ ਕੱਢਣੇ ਆਉਂਦੇ। ਲਗਭਗ 13 ਸਾਲ ਤੋਂ ਕਰਾ ਰਿਹਾ 1500 ਰੁਪਏ ਵਿੱਚ ਕਰਾ ਰਿਹਾ ਟੋਇਲਟਾਂ ਸਾਫ਼, ਘੋੜਿਆਂ ਦੀ ਲਿੱਦ ਚੁਕਾਉਣਾ, ਘਰ ਦੀ ਸਾਫ਼ ਸਫਾਈ ਕਰਾਉਣਾ। ਮਕਾਨ ਵਾਲੇ ਮੁੱਦੇ ਤੇ ਬੋਲਦਿਆਂ ਕੁਲਦੀਪ ਸਿੰਘ ਸਰਦੂਲਗੜ੍ਹ ਨੇ ਆਖਿਆ, ਕਰ ਲੈ ਇੱਟ ਇੱਟ ਦਾ ਹਿਸਾਬ ਤੇ ਕਾਨੂੰਨ ਦੇ ਹਿਸਾਬ ਨਾਲ 13 ਸਾਲ ਦੀ ਮਜ਼ਦੂਰੀ ਦਾ ਵੀ ਪੈਸਾ ਪੈਸਾ ਮੋੜਾਂਗੇ, ਪਰ ਜੋ ਤੂੰ ਧੀਆਂ ਨੂੰ ਕੁੱਟਿਆ, ਗੰਦੀਆਂ ਗਾਲਾਂ ਕੱਢੀਆਂ, ਹਿਸਾਬ ਉਹਦਾ ਵੀ ਲੈਣਾ। ਕਾਨੂੰਨੀ ਕਾਰਵਾਈ ਕਰਾ ਕੇ ਰਹਾਂਗੇ। ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਆਖਿਆ, ਸਹੀ ਕਰੋ ਕਾਰਵਾਈ, ਨਹੀਂ ਪ੍ਰਸ਼ਾਸਨ ਖਿਲਾਫ ਗੱਡ ਦਿਆਂਗੇ ਮੋਰਚਾ। ਕੁਲਦੀਪ ਸਿੰਘ ਸਰਦੂਲਗੜ੍ਹ ਨੇ ਧੀਆਂ ਨੂੰ ਦਿਲਾਸਾ ਦਿੰਦੇ ਹੋਏ ਆਖਿਆ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਹੋਰ ਵੀ ਬਹੁਤ ਕੁਝ ਸਰਦੂਲ ਸਿੰਘ ਦੇ ਤਿੱਖੇ ਬੋਲ। ਵੀਡੀਓ ਦੇਖ ਸ਼ੇਅਰ ਜ਼ਰੂਰ ਕਰ ਦਿਓ, ਧੀਆਂ ਨੂੰ ਇਨਸਾਫ ਮਿਲ ਸਕੇ।
ਦੂਸਰੀ ਗੱਲ, ਸਾਡੀ ਭੈਣ ਪਰਮਜੀਤ ਕੌਰ ਜਿਹੜੀ ਲਗਭਗ 15 ਸਾਲਾਂ ਤੋਂ ਗੋਹਾ ਕੂੜਾ ਇੱਕ ਘਰ ਦਾ ਕਰ ਰਹੀ ਹੈ। 15 ਸਾਲ ਦੇ ਵਿੱਚ ਪਹਿਲਾਂ 500 ਰੁਪਇਆ ਦਿੰਦੇ ਸੀ ਮਹੀਨੇ ਦਾ, ਫਿਰ 1000 ਦੇਣ ਲੱਗੇ, ਹੁਣ 1500 ਰੁਪਇਆ। ਸਾਰਾ ਦਿਨ ਕੰਮ ਕਰਾ ਕੇ, ਸਾਰਾ ਦਿਨ, ਸਾਰਾ ਦਿਨ ਕੰਮ ਕਰਾ ਕੇ ਫਿਰ ਉਹਨਾਂ ਨੇ ਜਿਵੇਂ ਆਪਾਂ ਕਹਿ ਦਈਏ ਕੋਈ ਨਾਲ ਸੁਵਿਧਾ ਇਹ ਦਿੱਤੀ ਹੋਈ ਸੀ, 1500 ਰੁਪਏ 'ਚ ਜਵਾਨ ਬੇਟੀ ਤੋਂ ਵੀ ਕੰਮ ਕਰਾਇਆ ਜਾਂਦਾ ਸੀ ਨਾਲ, ਫਿਰ ਇੱਕ ਹੋਰ ਛੋਟੀ ਬੇਟੀ ਆ ਉਹ ਤੋਂ ਵੀ ਕੰਮ ਕਰਾਇਆ ਜਾਂਦਾ ਸੀ। ਇੱਕ ਮਹੀਨੇ 'ਚ 1500 ਰੁਪਏ ਦੇ ਵਿੱਚ ਤਿੰਨ ਬੱਚੀਆਂ ਤੋਂ, ਮਾਤਾ ਤੋਂ ਤੇ ਦੋ ਇਹਦੀਆਂ ਬੱਚੀਆਂ ਤੋਂ ਕੰਮ ਕਰਾਇਆ ਜਾਂਦਾ ਸੀ। ਤੇ ਮੁੱਦਾ ਸਾਡੇ ਧਿਆਨ ਦੇ ਵਿੱਚ ਉਦੋਂ ਆਇਆ ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਣੀ ਲਿਖਣ ਦੀ ਲੋੜ ਕਿਉਂ ਪਈ ਚੈਨਲ ਦੇ ਮਾਲਕ ਮਾਨਯੋਗ ਰਾਜ ਕੌਲ ਜੀ ਨੇ ਸਪੈਸ਼ਲ ਜਿਹੜੀਆਂ ਨੇ ਬੜੀਆਂ ਬੜੀਆਂ ਧਰਮ ਦੇ ਨਾਂ ਤੇ ਕਈ ਸਾਥੀਆਂ ਨੇ ਦੁਕਾਨਾਂ ਖੋਲ੍ਹੀਆਂ, ਉਹਨਾਂ ਦੇ ਵੀ ਇਹ ਧਿਆਨ ਦੇ ਵਿੱਚ ਮਸਲਾ ਲਿਆਂਦਾ ਸੀ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹ ਬਸ ਟੇਢੇ ਵਿੰਗੇ ਜਵਾਬ ਦੇ ਕੇ ਹੀ ਸਰਕ ਗਏ। ਪਰ ਅਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਵਾਰਸਾਂ ਦੇ ਨਾਲ, ਉਹਨਾਂ ਦੀਆਂ ਔਲਾਦਾਂ, ਉਹਨਾਂ ਦੇ ਵੰਸ਼ ਦੇ ਨਾਲ, ਬਾਬਾ ਸੰਗਤ ਸਿੰਘ, ਸਤਿਗੁਰੂ ਰਵਿਦਾਸ ਮਹਾਰਾਜ ਦੇ ਵੰਸ਼ ਨਾਲ ਪਿੰਡ ਪਿੰਡ ਦੀ ਕਹਾਣੀ ਆ ਵੀ ਐਡਾ ਜ਼ੁਲਮ ਹੋ ਚੁੱਕਿਆ ਕਿ ਕਿਰਤ ਕਮਿਸ਼ਨ ਇਹ ਗੱਲ ਕਹਿੰਦਾ ਕਿ 388 ਰੁਪਏ ਪ੍ਰਤੀ ਦਿਨ ਦਿਹਾੜੀ ਕਰਾਉਣਾ, ਉਹ ਤੋਂ ਘੱਟ ਕਰਾਉਣਾ ਇੱਕ ਕ੍ਰਾਈਮ ਆ, ਇੱਕ ਜੁਰਮ ਆ। 388 ਰੁਪਏ ਦੇਣੇ ਪੈਣਗੇ, ਜਿਹੜੀ ਨਾ ਮਾਤਰਾ। ਸਾਡੀ ਤਾਂ ਮੰਗ 700 ਰੁਪਏ ਦਿਹਾੜੀ ਦੀ ਹੈ। ਬਹੁਤ ਮਹਿੰਗਾਈ ਹੋ ਗਈ। ਰੋਜ਼ਾਨਾ ਦਾਲ ਸਬਜ਼ੀਆਂ ਦੇ ਰੇਟ ਦੇਖ ਲਓ, ਘਿਓ ਦੇ, ਸਰ੍ਹੋਂ ਦੇ ਤੇਲ, ਦਾਲਾਂ ਦੇ, ਰਿਫਾਈਂਡ ਦੇ, ਸਿਲੰਡਰ। ਅੱਜ ਦੋ ਟਾਈਮ ਦੀ ਰੋਟੀ ਲਈ ਵੀ ਸੰਘਰਸ਼ ਕਰਨਾ ਪੈ ਰਿਹਾ ਗਰੀਬ ਪਰਿਵਾਰਾਂ ਨੂੰ। ਪਰਮਜੀਤ ਕੌਰ ਨੇ ਜਦੋਂ ਕੋਈ ਥੋੜੀ ਮੋਟੀ ਹੋਰ ਗੱਲ ਕੀਤੀ ਤਾਂ ਪਰਮਜੀਤ ਨੂੰ ਇੰਨਾ ਕੁੱਟਿਆ ਗਿਆ ਇਹਦਾ ਬਾਥਰੂਮ ਵੀ ਕੁੱਟ-ਕੁੱਟ ਕੇ ਵਿੱਚ ਕੱਢ ਦਿੱਤਾ ਗਿਆ। ਗੁਰੂ ਨੂੰ ਮੰਨਣ ਵਾਲੇ ਲੋਕ, ਗੁਰੂ ਨੇ ਤਾਂ ਹਮੇਸ਼ਾ ਹੀ ਸੋ ਕਿਉ ਮੰਦਾ ਬੋਲੀਏ ਜਿਨ ਜਨਮੇ ਰਜਾਨ, ਕਹਿਣ ਦਾ ਮਤਲਬ ਗੁਰੂ ਨੇ ਤਾਂ ਔਰਤ ਨੂੰ ਇੰਨਾ ਸਨਮਾਨ ਦਿੱਤਾ, ਬਾਣੀ ਦੇ ਵਿੱਚ ਲਿਖਿਆ ਗੁਰਦੇਵ ਮਾਤਾ ਗੁਰਦੇਵ ਪਿਤਾ, ਪਰ ਔਰਤ ਨੂੰ ਗੁਰੂ ਨੇ ਸਨਮਾਨ ਦਿੱਤਾ। ਪਰ ਗੁਰੂ ਨੂੰ ਮੰਨਣ ਦਾ ਪਖੰਡ ਤਾਂ ਕੁਝ ਲੋਕ ਕਰਦੇ ਨੇ, ਪਰ ਜਿਹੜੇ ਲੋਕਾਂ ਨੂੰ ਗੁਰੂ ਨੇ ਸਨਮਾਨ ਦਿੱਤਾ ਸੀ ਨਾਰੀ ਨੂੰ, ਤੇ ਉਹਨੂੰ ਕੁੱਟਣ ਦਾ ਕੰਮ, ਉਹਦਾ ਕੁੱਟ-ਕੁੱਟ ਕੇ ਬਗਾਨੀ ਬੱਚਿਆਂ ਨੂੰ ਗੰਦੀਆਂ ਗਾਲਾਂ ਕੱਢ-ਕੱਢ ਕੇ ਨੌਜਵਾਨ ਕੁੜੀ ਨੂੰ ਸਾਰਾ ਦਿਨ ਘੋੜੀਆਂ ਦੇ ਸਰਦਾਰ ਕਹਿੰਦੇ ਸ਼ੌਕੀਨ ਨੇ, ਘੋੜੀਆਂ ਰੱਖਣੀਆਂ ਤੇ ਘੋੜੀਆਂ ਦੀ ਲਿੱਦ ਚੁਕਾਉਣੀ, ਪਸ਼ੂਆਂ ਦਾ ਸਾਰਾ ਕੁਝ, ਪੋਚੇ ਲਵਾਉਣੇ, ਸੈਲਫਾਂ ਸਾਫ਼ ਕਰਾਉਣੀਆਂ, ਸਭ ਕੁਝ ਕਰਾਉਣ ਤੇ ਬਾਵਜੂਦ ਤਿੰਨ ਜਣਿਆਂ ਦਾ 1500 ਰੁਪਇਆ, ਤੇ ਹਜੇ ਕਹਿੰਦੇ ਨੇ 15 ਸਾਲ ਗੁਲਾਮੀ ਕਰਾ ਕੇ ਕਿ ਅਸੀਂ ਕੋਠਾ ਪਾਇਆ ਸੀ ਕੋਈ ਇਹਨਾਂ ਦਾ, ਜਿਹੜਾ ਸਾਨੂੰ ਰਾਜ ਕੌਲ ਜੀ ਨੇ ਦੱਸਿਆ, ਤੇ ਉਹਦੇ ਉੱਤੇ ਅਸੀਂ ਖਰਚ ਕੀਤਾ ਸੀ, ਜਿਹੜਾ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੁੰਨ ਖਤਾਨੇ ਕਰ ਰਹੇ ਹਾਂ। ਹੁਣ ਉਹਦੇ ਵੀ ਪੈਸੇ ਜੋੜ ਰਹੇ ਨੇ। ਮੈਂ ਕਹਿਣਾ ਤੁਸੀਂ ਇੱਕ ਇੱਕ ਇੱਟ ਦਾ ਹਿਸਾਬ ਲਾਓ ਸਰਦਾਰ ਸਾਹਿਬ, ਤੇ ਪਰ ਇਹਦੀ 13 15 14 ਸਾਲ ਕਿ 15 ਸਾਲ,
13 ਸਾਲ ਦਾ ਜੀ ਮੈਨੂੰ ਕੱਲੀ ਨੂੰ ਹੋ ਗਿਆ ਜੀ, 2010 ਤੋਂ ਲਾ ਲਓ ਅੱਜ ਤੱਕ।
13 ਸਾਲ ਦੇ ਲਗਭਗ ਤੋਂ ਵੱਧ ਸਮਾਂ ਹੋ ਗਿਆ। ਇਹਦੀ ਲੇਬਰ ਕਾਨੂੰਨ ਦੇ ਮੁਤਾਬਕ ਹੀ ਦੇ ਦੇਣ, ਜਿਹੜੇ ਵਾਧੇ ਨੇ ਲੈ ਲੈਣ ਤੇ ਜਿਹੜੇ ਘਟਦੇ ਨੇ ਉਹ ਦੇ ਦੇਣ। ਤੇ ਫੇਰ ਵੀ ਸਰਦਾਰ ਜੀ ਜੇ ਤੁਹਾਡੇ ਵਾਧੇ ਨੇ, ਇਹ ਤੁਹਾਡੇ ਨਾਲ ਵਾਅਦਾ ਸਾਡਾ, ਅਸੀਂ ਖੁਦ ਇਹਨਾਂ ਦੇ ਜਿਹੜੇ ਪਹਿਲਾਂ ਸਿਰ ਪੈਸੇ ਟੁੱਟਣਗੇ, ਸਾਡੇ ਸਤਿਕਾਰਯੋਗ ਬਾਬਾ ਜੀ ਬੈਠੇ ਨੇ, ਤੁਹਾਡੇ ਘਰ ਭੇਜਾਂਗੇ। ਪਰ ਜਿਹੜਾ ਔਰਤ ਨੂੰ ਤੁਸੀਂ ਕੁੱਟਿਆ, ਅਪਸ਼ਬਦ, ਜਾਤੀ ਅਪਸ਼ਬਦ ਬੋਲੇ ਨੇ, ਤੇ ਇੱਥੋਂ ਦਾ SHO, ਇੱਥੋਂ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਕੋਈ ਕਾਰਵਾਈ ਕਰਨ ਦੀ ਬਜਾਏ ਢਿੱਲੇ ਮੁੱਠੀਆਂ ਕਰਕੇ ਸਰਦਾਰਾਂ ਦੀ ਬੋਲੀ ਬੋਲਣ ਲੱਗਿਆ ਹੋਇਆ। ਤੇ ਸਾਨੂੰ ਸਰਕਾਰਾਂ ਦੇ ਨਾਲ ਨਾਲ ਪ੍ਰਸ਼ਾਸਨ ਦੀ ਧੌਣ ਚੋਂ ਵੀ ਕਿੱਲਾ ਕੱਢਣਾ ਆਉਂਦਾ, ਸਾਨੂੰ ਸੰਘਰਸ਼ ਲੜਨੇ ਆਉਂਦੇ ਨੇ, ਸਾਨੂੰ ਕਾਨੂੰਨ ਦਾ ਗਿਆਨ ਆ ਕਿ ਔਰਤ ਨੂੰ ਇੱਕ ਮਨੁੱਖ, ਇੱਕ ਆਦਮੀ ਇਸ ਤਰ੍ਹਾਂ ਨਹੀਂ ਕੁੱਟ ਸਕਦਾ, ਨਹੀਂ ਜਲੀਲ ਕਰ ਸਕਦਾ, ਨਹੀਂ ਜਾਤੀ ਅਪਸ਼ਬਦ ਬੋਲਦਾ। ਤੁਸੀਂ ਹਿਸਾਬ ਕਰੋ, ਜਿਹੜੇ ਤੁਹਾਡੇ ਪੈਸੇ ਵੱਧਦੇ ਆ ਅਸੀਂ ਦੇਵਾਂਗੇ, ਪਰ ਨਾਲ ਦੀ ਨਾਲ ਜਿਹੜਾ ਤੁਸੀਂ ਕ੍ਰਾਈਮ, ਜਿਹੜਾ ਤੁਸੀਂ ਜੁਰਮ ਕੀਤਾ, ਕਾਨੂੰਨ ਦੇ ਅਨੁਸਾਰ ਤੁਹਾਡੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇੱਥੋਂ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹਣਾ, ਹੁਣੇ ਮੈਂ ਮਾਣਯੋਗ DSP ਸਾਹਿਬ, SHO ਸਾਹਿਬ ਨਾਲ ਗੱਲ ਕਰਦੇ ਆਂ ਵੀ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਜੇ ਨਾ ਕਰੋਗੇ ਤਾਂ ਅਸੀਂ ਤੁਹਾਡੇ ਖਿਲਾਫ ਮੋਰਚਾ ਖੋਲਾਂਗੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਨਾਲ ਲੈ ਕੇ, ਕਿਉਂਕਿ ਤੁਸੀਂ ਇੱਕ ਵੱਡਾ ਅਤਿਆਚਾਰ ਕੀਤਾ। ਦੋ ਬੱਚੀਆਂ, ਇੱਕ ਇਹ ਆਪਣੀ ਇਹ ਇਸ ਦੀਆਂ ਧੀਆਂ ਪਰਮਜੀਤ ਕੌਰ ਦੀਆਂ, ਤਿੰਨ ਜਣਿਆਂ ਤੋਂ 1500 ਰੁਪਇਆ ਮਹੀਨੇ ਦੇ ਵਿੱਚ, ਯਾਰ 1500 ਨੂੰ ਸ਼ਰਮ ਆਉਣੀ ਚਾਹੀਦੀ ਆ, ਤੁਹਾਨੂੰ ਲਾਹਨਤ ਆ ਇਸ ਤਰ੍ਹਾਂ ਦੇ। ਇੱਕ ਤੁਸੀਂ ਬਗਾਨੀਆਂ ਧੀਆਂ ਦਾ ਤਾਂ ਲੋਕ ਸਨਮਾਨ ਕਰਦੇ ਨੇ, ਘਰਾਂ ਦੇ ਵਿੱਚ ਖਾਣੇ ਖਵਾਉਂਦੇ ਨੇ, ਤੇ ਤੁਸੀਂ ਸਾਰੀਆਂ ਲੈਟਰਿੰਗਾਂ ਸਾਫ਼ ਕਰਾ ਕੇ ਫਲੱਸ਼ਾਂ ਵੀ ਸਾਫ਼ ਕਰਦੀਆਂ ਹੋਣਗੀਆਂ ਉਹਨਾਂ ਦੀਆਂ।
ਸਾਰਾ ਕੰਮ
ਫਲੱਸ਼ਾਂ ਸਾਫ਼ ਕਰਾ ਕੇ, ਕੁਮਾਰੀਆਂ ਕੁੜੀਆਂ ਤੋਂ ਗੰਦਗੀਆਂ ਚੁਕਾ ਕੇ ਇੱਕ ਮਹੀਨੇ ਦਾ 1500 ਰੁਪਇਆ ਦਿੰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇਹਨਾਂ ਦਾ ਕਿਰਤ ਆ ਕੰਮ ਕਰਨਾ, ਪਰ ਜਿਹੜੀ ਕਿਰਤ ਆ ਉਹ ਵੀ ਤਾਂ ਜਾਇਜ਼ ਦਿਓ, ਉਹ ਵੀ ਤਾਂ ਜਾਇਜ਼ ਹੋਣੀ ਚਾਹੀਦੀ ਆ। ਬਾਕੀ ਗੱਲ ਇਹ ਹੱਡ ਬੀਤੀ ਤੁਹਾਨੂੰ ਅਸੀਂ ਇਹ ਦੱਸਣਗੇ। ਮੈਂ ਹੁਣੇ ਇੱਥੋਂ ਦੇ SHO ਤੇ DSP ਨਾਲ ਗੱਲ ਕਰਦਾ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਤੇ ਜਿਹੜੇ ਕਿਤੇ ਹੋਰ ਵੀ ਇਸ ਤਰ੍ਹਾਂ ਦਾ ਸ਼ੋਸ਼ਣ ਕਰ ਰਹੇ ਨੇ, ਜਿਹੜਾ ਵੀ ਸਾਡੇ ਧਿਆਨ ਦੇ ਵਿੱਚ ਆਊਗਾ, ਬਸ ਤੁਸੀਂ 1000 1500 ਰੁਪਏ ਦੇ ਵਿੱਚ ਔਰਤ ਲਾ ਕੇ ਫਿਰ ਉਹਨੂੰ ਨਾਲੇ ਬੁਰਾ ਵੀ ਤਕਾ। ਮੈਨੂੰ ਤਾਂ ਇਹਨਾਂ ਨੇ ਦੱਸਿਆ, ਇੱਥੋਂ ਤੱਕ ਦੱਸਿਆ ਵੀ ਕੁੜੀਆਂ ਨੂੰ ਵੀ ਗਲਤ ਨੀਅਤ ਨਾਲ ਦੇਖਿਆ ਜਾਂਦਾ ਸੀ, ਉਹਨਾਂ ਨੂੰ ਵੀ ਗਲਤ ਸ਼ਬਦਾਵਲੀ ਵਰਤੀ ਜਾਂਦੀ ਸੀ। ਉਹ ਕੁੜੀ ਆਪ ਦੱਸੂ ਵੀ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਗਾਲਾਂ ਕੱਢਦੇ ਸੀ, ਕਿਵੇਂ ਜਲੀਲ ਕਰਦੇ ਸੀ। ਇਸ ਕਰਕੇ ਜਿੰਨੇ ਵੀ ਸਖਤ ਸ਼ਬਦਾਂ ਨਾਲ ਤੁਹਾਡੀ ਨਿਖੇਧੀ ਕੀਤੀ ਜਾਵੇ ਘੱਟ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਜਿਹੜਾ ਕੋਈ ਹਿਸਾਬ ਕਿਤਾਬ ਹੈਗਾ ਉਹ ਸਾਨੂੰ ਦੱਸਿਓ, ਅਸੀਂ ਉਹ ਪੂਰਾ ਕਰਾਂਗੇ, ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਦੋਸ਼ੀਆਂ ਤੇ ਕਾਰਵਾਈ ਕਰੇ। ਤੇ ਮੈਂ ਤੁਹਾਨੂੰ ਕਹਿ ਕੇ ਜਾਂਦਾ ਪਰਮਜੀਤ ਜੀ, ਤੁਹਾਨੂੰ ਡਰਨ ਦੀ ਲੋੜ ਨਹੀਂ, ਤੁਹਾਨੂੰ ਝੁਕਣ ਦੀ ਲੋੜ ਨਹੀਂ। ਬਾਬਾ ਜੀ ਤੁਹਾਡੇ ਨਾਲ ਬੈਠੇ ਨੇ, ਅਸੀਂ ਤੁਹਾਡੇ ਨਾਲ ਬੈਠੇ ਹਾਂ। ਜੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਹੁੰਦੀ ਹੈ ਸਾਨੂੰ ਦੱਸਿਓ। ਅੱਜ ਤੋਂ ਬਾਅਦ ਕੋਈ ਕੰਮ ਤੇ ਜਾਣ ਦੀ ਲੋੜ ਨਹੀਂ। ਤੇ ਅਸੀਂ ਮਾਨਯੋਗ SSP ਸਾਹਿਬ ਨਾਲ ਗੱਲ ਕਰਾਂਗੇ, ਹੋਰ ਜੇ ਉਹ ਹਾਈ ਅਥਾਰਟੀ ਨਾਲ ਗੱਲ ਕਰਨੀ ਪਈ ਉਹ ਕਰਾਂਗੇ। ਇਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ। ਧੰਨਵਾਦ ਜੀ।
ਜੀ, ਸੋ ਆਪਾਂ ਗੱਲ ਕਰਨੀ ਆ ਉਧਰ, ਭਾਈ ਸਾਹਿਬ ਮੈਨੂੰ ਇੱਧਰ ਆ ਜਾਣ ਦਿਓ। ਹਾਂਜੀ, ਤੇ ਸੋ
SC act ਲੱਗ ਗਿਆ ਬਹੁਤ।
ਦੋਸਤੋ, ਆਪਾਂ ਇਸ ਭੈਣ ਪਰਮਜੀਤ ਕੌਰ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਜਿਹੜਾ ਇਹਨਾਂ ਦੇ ਨਾਲ ਭਾਣਾ ਵਰਤਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਜੀ।
ਅੱਛਾ ਭੈਣ ਜੀ, ਅਸੀਂ ਤੁਹਾਡੀ ਵੀਡੀਓ ਦੇਖੀ ਸੀਗੀ ਜਿਸ ਦੇ ਵਿੱਚ ਤੁਸੀਂ ਆਪਣਾ ਜਿਹੜਾ ਦੁੱਖ ਦਰਦ ਬਿਆਨ ਕਰ ਰਹੇ ਸੀਗੇ ਕਿ ਇੱਕ ਧਨਾੜ ਪਰਿਵਾਰ ਦੇ ਵੱਲੋਂ ਤੁਹਾਡੇ ਤੇ ਜ਼ੁਲਮ ਕੀਤਾ ਜਾ ਰਿਹਾ, ਤੇ ਤੁਹਾਨੂੰ ਉਹਦੇ ਬਾਰੇ ਦੱਸਣਾ ਚਾਹੋਗੇ? ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ।
ਵੀਰ ਜੀ, ਮੈਂ ਗੋਗੀ ਧਾਲੀਵਾਲ ਦੇ ਘਰੇ ਕੰਮ ਕਰਦੀ ਹਾਂ ਜੀ, ਗੁਰਨਾਮ ਸਿੰਘ ਉਹਦਾ ਨਾਮ ਆ, ਘੋੜੀਆਂ ਉਹ ਰੱਖਦੇ ਆ ਜੀ। ਮੈਂ 2010 ਤੋਂ ਉਹਨਾਂ ਦੇ ਘਰੇ ਕੰਮ ਕਰਦੀ ਹਾਂ ਵੀਰ ਜੀ। 2-3 ਦਿਨ ਤੋਂ ਮੇਰੀ ਬੇਟੀ ਬਿਮਾਰ ਹੋ ਗਈ ਸੀ ਜੀ, ਇਹ ਕੰਮ ਤੇ ਨਹੀਂ ਗਈ। ਉਹਨਾਂ ਨੇ ਮੈਨੂੰ ਕੁੱਟਿਆ ਵਾ, ਬੇਟੀ ਨੂੰ ਗੰਦੀਆਂ ਗਾਲਾਂ ਕੱਢੀਆਂ, ਮੇਰੇ ਥੱਪੜ ਮਾਰਿਆ ਜੀ, ਮੇਰਾ ਬਾਥਰੂਮ ਵਿੱਚ ਕੱਢਿਆ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ।
ਅੱਛਾ ਜੀ, ਜਿਹੜੇ ਉਹ ਗੋਗੀ ਧਾਲੀਵਾਲ ਨੇ ਕਿੰਨੀ ਕੁ ਏਜ ਦੇ ਨੇ?
ਉਹ ਜੀ ਉਹਨਾਂ ਦੇ ਬੱਚੇ ਵਿਆਹੁਣ ਵਾਲੇ ਆ ਜੀ, ਬੇਟੇ ਹੀ ਆ ਜੀ ਦੋ।
ਤੇ ਤੁਸੀਂ ਕਿੰਨੇ ਕੁ ਸਾਲਾਂ ਤੋਂ ਉਹਨਾਂ ਦੇ ਘਰ ਦੇ ਵਿੱਚ ਕੰਮ ਕਰ ਰਹੇ ਹੋ?
2010 ਤੋਂ ਕਰ ਰਹੀ ਹਾਂ ਜੀ, ਅਜੇ ਤੱਕ ਕਰਦੀ ਹੋਈ ਆ ਰਹੀ ਹਾਂ ਜੀ।
2010 ਤੋਂ ਤੁਹਾਨੂੰ ਕਿੰਨੇ ਪੈਸੇ ਦੇ ਰਹੇ ਆ?
1500 ਰੁਪਈਆ ਜੀ।
1500 ਰੁਪਏ ਮਹੀਨੇ ਦਾ। ਤੇ ਉਹ ਤੁਹਾਡਾ ਹੋਰ ਵੀ ਪਰਿਵਾਰ ਦੇ ਮੈਂਬਰ ਉਹਨਾਂ ਦੇ ਘਰ ਕੰਮ, ਉਹ ਕਿੰਨੇ ਸਾਲ ਤੋਂ ਕੰਮ ਕਰ ਰਹੀਆਂ?
ਦੋ ਬੇਟੀਆਂ ਜੀ ਕਰਦੀਆਂ। ਉਹ ਵੀ ਜੀ 4 ਸਾਲ ਤੋਂ ਮੇਰੇ ਨਾਲ ਜਾਂਦੇ ਜੀ। ਇੱਕ ਬੇਟੀ ਹਟਾ ਲਈ ਸੀ ਮੈਂ, ਹੁਣ ਇਹ ਜਾਂਦੀ ਜਸਪ੍ਰੀਤ ਕੌਰ ਜਾਂਦੀ ਜੀ, ਇਹਨੂੰ ਹੀ ਗਾਲਾਂ ਕੱਢਦੇ ਸੀ, ਮੈਨੂੰ ਛਡਾਉਣ ਗਈ ਸੀ ਜੀ।
ਅੱਛਾ ਜੀ, ਇਸ ਭੈਣ ਜਸਪ੍ਰੀਤ ਕੌਰ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ।
ਇੱਕ ਬਿਮਾਰ ਹੋ ਗਈ ਸੀ ਜੀ, ਗਈ ਨਹੀਂ ਕੰਮ ਤੇ।
ਤੇ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਕਿ ਮਾਤਾ ਜੀ ਵੱਲੋਂ ਦੱਸਿਆ ਗਿਆ ਕਿ ਇਹਨਾਂ ਨੂੰ ਤੇ ਇਹਨਾਂ ਦੀ ਬੇਟੀ ਨੂੰ ਜਿਹੜਾ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ
ਘਰੋਂ ਧੱਕੇ ਮਾਰੇ ਜਾਂਦੇ ਆ, ਪਿਸ਼ਾਬ ਵਿੱਚ ਕੱਢਿਆ ਜਾਂਦਾ ਨਹੀਂ, ਖਿੱਚ ਕੇ ਬਾਹਰ ਲਿਆ ਜਾਂਦਾ, ਚੱਲ ਚੂੜੀਏ ਸਾਡੇ ਘਰੋਂ ਬਾਹਰ ਨਿਕਲ, ਨਹੀਂ ਤੈਨੂੰ ਘਰੋਂ ਕੱਢ ਦੇਵਾਂਗੇ।
ਹੋਰ ਕਿਹੜੇ ਕਿਹੜੇ ਸ਼ਬਦ ਇਹੋ ਜਿਹੇ ਨੇ, ਗਾਲਾਂ ਕੱਢੀਆਂ ਨੇ?
ਜੀ ਮੈਂ ਦੱਸ ਨਹੀਂ ਸਕਦੀ ਜੀ, ਇੰਨੇ ਗੰਦੇ ਸ਼ਬਦ, ਇੰਨੀ ਗੰਦੀ ਬਾਣੀ ਉਹ ਆਪਦੇ ਮੂੰਹੋਂ ਪੜ੍ਹ ਦਿੰਦਾ ਵਾ, ਜਿਹੜੀ ਕਿ ਦੱਸੀ ਨਹੀਂ ਜਾ ਸਕਦੀ ਜੀ।
ਇਹ ਤੁਹਾਨੂੰ ਲਗਾਤਾਰ ਬੋਲ ਰਿਹਾ ਉਹ?
ਹਾਂਜੀ, ਇਹ ਸਾਲ ਤੋਂ ਇਦਾਂ ਹੀ ਕਰਦਾ ਮੇਰੇ ਦੇ ਨਾਲ ਉਹ।
ਇੱਕ ਤੁਸੀਂ ਪੈਸਿਆਂ ਬਾਰੇ ਦੱਸਿਆ ਸੀਗਾ।
ਜੀ ਜਾਲੀ ਪ੍ਰਨੋਟ ਕਰਵਾਇਆ ਜੀ ਇਹਨਾਂ ਨੇ, ਮੈਂ ਕੋਈ ਪੈਸੇ ਨਹੀਂ ਲਏ ਜੀ ਇਹਨਾਂ ਤੋਂ। ਦੋ ਨਹੀਂ ਜੀ, ਕੋਈ ਪੈਸਾ ਨਹੀਂ ਲਿਆ ਜੀ।
ਤੇ ਇਹ ਮਕਾਨ ਵਾਲੀ ਗੱਲ ਤੁਸੀਂ ਕੀਤੀ ਸੀ?
ਇਹ ਜੀ ਇਹਨਾਂ ਦੇ ਘਰੇ ਆਗਿਆਪਾਲ ਬਾਬਾ ਜੀ ਆਉਂਦੇ ਆ ਤੇ ਕਹਿੰਦੇ ਜੀ ਸਾਨੂੰ ਆਗਿਆਪਾਲ ਬਾਬਾ ਜੀ ਕਹਿੰਦੇ ਆ ਇਹਨੂੰ 15 ਸਾਲ ਹੋ ਗਏ ਹੁਣ ਕੰਮ ਕਰਦੀ ਨੇ, ਤਾਂ ਮਕਾਨ ਪਾਇਆ ਜਾਵੇ। ਮੈਂ ਕਿਹਾ ਜੀ ਠੀਕ ਆ, ਬਾਬਾ ਜੀ ਕਹਿੰਦੇ ਆ ਤਾਂ ਪਾ ਦਿਓ। ਹੁਣ ਜੀ ਉਹ ਦਾਨ ਪਾਤਰ ਚ ਕਹਿ ਕੇ ਪਾ ਕੇ ਦਿੱਤਾ ਜੀ, ਉਹਦਾ ਇਹਨਾਂ ਨੇ ਮੇਰੇ ਲਈ 2.5 ਲੱਖ ਰੁਪਈਆ ਕੱਢਿਆ ਜੀ।
ਅੱਛਾ, ਉਹ ਜਿਹੜਾ ਮਕਾਨ ਤੁਹਾਡਾ ਕਦੋਂ ਪਾ ਕੇ ਦਿੱਤਾ ਇਹਨਾਂ?
ਇਹ ਜੀ ਹੁਣ ਤਾਂ ਸਾਲ ਹੀ ਹੋਇਆ ਜੀ।
ਸਾਲ ਹੀ ਹੋਇਆ। ਤੇ ਪਰਨੋਟ ਕਰਾ?
ਪ੍ਰਨੋਟ ਜੀ ਕੋਈ ਨਹੀਂ ਜੀ ਕਰਵਾਇਆ ਮੈਂ ਇਹਨਾਂ ਨਾਲ, ਕੋਈ ਪ੍ਰਨੋਟ ਨਹੀਂ ਮੇਰਾ ਹੋਇਆ ਜੀ। ਮੈਂ ਅਨਪੜ੍ਹ ਆ, ਮੈਂ ਬਿਲਕੁਲ 5 ਪੈਸੇ ਦਾ ਨਹੀਂ ਕੋਈ ਇਹਨਾਂ ਨਾਲ ਪ੍ਰਨੋਟ ਜੀ ਹੈਗਾ। ਜਿਸ ਦਿਨ ਮੈਨੂੰ ਮਾਰਦੇ ਉਸ ਦਿਨ ਇਹਨਾਂ ਨੇ ਪ੍ਰਨੋਟ ਕਰਵਾਇਆ ਜੀ।
ਠੀਕ ਹੈ ਜੀ। ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਕਿ ਭੈਣ ਪਰਮਜੀਤ ਕੌਰ ਨੇ ਜਿਹੜੀ ਸਾਰੇ ਹੱਡ ਬੀਤੀ ਆਪਣੀ ਸੁਣਾਈ ਹੈ, ਤੇ ਇੱਥੇ ਸਾਡੇ ਨਾਲ ਛੋਟੀ ਬੱਚੀ ਜਿਹੜੀ ਭੈਣ ਜਸਪ੍ਰੀਤ ਕੌਰ ਮੌਜੂਦ ਹੈ, ਉਹਨਾਂ ਨੂੰ ਵੀ ਬੜੀਆਂ ਜਿਹੜਾ ਅਪਸ਼ਬਦ ਬੋਲੇ ਜਾਂਦੇ ਨੇ, ਗਾਲਾਂ ਕੱਢੀਆਂ ਜਾਂਦੀਆਂ ਨੇ। ਸੋ ਆਪਾਂ ਉਸ ਭੈਣ ਤੋਂ ਵੀ ਪੁੱਛਣਾ ਚਾਹਾਂਗੇ। ਹਾਂਜੀ ਭੈਣ ਜੀ, ਤੁਹਾਨੂੰ ਕੀ ਜਿਹੜਾ ਗੋਗੀ ਧਾਲੀਵਾਲ ਦੇ ਵੱਲੋਂ ਤੁਹਾਨੂੰ ਗਾਲਾਂ ਕੱਢੀਆਂ ਜਾਂਦੀਆਂ ਸੀ?
ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਉਹਨਾਂ ਦੇ ਘਰ?
ਮੈਂ ਝਾੜੂ ਪੋਚਾ ਲਾਉਂਦੀ, ਸਾਰਾ ਕੰਮ ਹੀ ਕਰਦੀ, ਰੋਟੀ ਪਾਣੀ ਆ ਸ਼ਾਮ ਨੂੰ। ਇੱਕ ਦਿਨ ਜੀ ਸ਼ਾਮ ਨੂੰ ਗਈ ਨਹੀਂ, ਬਿਮਾਰ ਹੋ ਗਈ। ਉਦੋਂ ਜੀ ਮੰਮੀ ਨੂੰ ਪੁੱਛਿਆ, ਕਹਿੰਦੇ ਕੁੜੀ ਕਾਹਤੋਂ ਨਹੀਂ? ਮੰਮੀ ਕਹਿੰਦੀ ਕੁੜੀ ਬਿਮਾਰ ਸੀਗੀ ਤੇ ਉਹਨੂੰ ਚੱਕਰ ਆਉਂਦੇ ਸੀ। ਕਹਿੰਦੇ ਤੂੰ ਸਾਰਾ ਦਿਨ ਥੋੜੀ ਚੱਕਰ ਆਈ ਗਏ, ਤੇ ਕਹਿੰਦੇ ਗਏ ਤਾਂ ਤੂੰ ਰਿਸ਼ਤੇਦਾਰੀ ਸੀ। ਆਏ ਜੀ ਮੰਮੀ ਨਾਲ ਲੜਨ ਲੱਗ ਗਏ। ਮੈਂ ਤਾਂ ਜੀ ਆਪਦਾ ਅੰਦਰ ਕੰਮ ਕਰਦੀ ਸੀ, ਮੰਮੀ ਸੀ ਜੀ ਗਾਂ ਨਵਾਉਂਦੀ, ਉੱਥੇ ਜੀ ਮੰਮੀ ਨੇ ਮਾਰ ਕੇ ਆਏ ਆ ਤੇ ਮੈਨੂੰ ਜੀ ਉਹਨਾਂ ਨੇ ਗਾਲਾਂ ਵੀ ਕੱਢੀਆਂ, ਨਾਲ ਜੀ ਚੂੜੀ ਕਿਹਾ ਮੈਨੂੰ, ਕਹਿੰਦੇ ਦੇਖ ਚੂੜੀ ਇੱਥੇ, ਕਹਿੰਦੇ ਕੱਪੜਾ ਨਹੀਂ ਮਾਰਿਆ, ਕਹਿੰਦੇ ਕਿੰਨੇ ਦਿਨ ਹੋ ਗਏ।
ਜੀ। ਸੋ ਦੋਸਤੋ, ਬਹੁਤ ਹੀ ਜਿਹੜੀ ਗੰਦੀ ਸ਼ਬਦਾਵਲੀ ਗੋਗੀ ਧਾਲੀਵਾਲ ਦੇ ਵੱਲੋਂ ਇਹਨਾਂ ਨੂੰ ਬੋਲੀ ਗਈ ਹੈ। ਤੋਂ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜਿਹੜੇ ਇਸ ਮਸਲੇ ਦੇ ਉੱਪਰ ਦੇਖ ਰੇਖ ਕਰ ਰਹੇ ਨੇ ਤੇ ਕਿੱਥੋਂ ਕੁ ਤੱਕ ਕਾਰਵਾਈ ਪਹੁੰਚੀ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਸਾਨੂੰ ਇਹ ਦੱਸੋ ਕਿ ਇਸ ਮਾਮਲੇ ਦੀ ਤੁਸੀਂ ਦੇਖ ਰੇਖ ਕਰ ਰਹੇ ਹੋ ਕਿ ਪੁਲਿਸ ਕਾਰਵਾਈ ਹੁਣ ਕਿੱਥੇ ਕੁ ਤੱਕ ਪਹੁੰਚੀ?
ਪੁਲਿਸ ਕਾਰਵਾਈ ਹੁਣ ਅਸੀਂ ਪਰਸੋਂ SSP ਦੇ ਦਿੱਤੀ ਸੀ ਦਰਖਾਸਤ, ਇਹਨਾਂ ਤੋਂ ਦਵਾਈ ਸੀਗੀ। ਮੈਂ ਤਾਂ ਕੁਝ ਦਿਨਾਂ ਤੋਂ ਬਾਹਰ ਸੀਗਾ, ਸਿੰਘ ਸੀਗੇ ਤੇ ਸਿੰਘ ਗਏ ਸੀ ਥਾਣੇ, ਤੇ ਥਾਣੇ ਜਾ ਕੇ ਉਹਨਾਂ ਨੇ SHO ਨਾਲ ਗੱਲਬਾਤ ਕੀਤੀ ਸੀ। ਉੱਥੇ ਇਹਨਾਂ ਦੀ ਕੋਈ ਕੰਪਰੋਮਾਈਜ਼ ਦੀ ਜਾਂ ਕੋਈ ਕਾਰਵਾਈ ਦੀ ਗੱਲਬਾਤ ਨਹੀਂ ਹੋਈਗੀ। ਫਿਰ ਇਹਨਾਂ ਨੇ ਸਿੰਘਾਂ ਨੇ ਜਾ ਕੇ SSP ਸਾਹਿਬ ਦੇ ਇਹਨਾਂ ਦੀ ਦਰਖਾਸਤ ਦਵਾਈ ਸੀ ਤੇ DSP ਨੂੰ ਮਾਰਕ ਕਰਵਾਈ ਸੀ, ਤੇ ਉਹਦੇ ਸੰਬੰਧ ਵਿੱਚ ਹਜੇ ਉਹਨਾਂ ਨੇ ਕੋਈ ਬੁਲਾਇਆ ਨਹੀਂ ਹੈਗਾ ਸਾਨੂੰ, ਤੇ ਕੋਈ ਉਹਨਾਂ ਦਾ ਕੋਈ ਸੁਨੇਹਾ ਨਹੀਂ ਆਇਆ ਪਰਿਵਾਰ ਨੂੰ, ਨਾ ਉਹਨਾਂ ਨੇ ਸੱਦਿਆ ਹੈ। ਤੇ ਲੇਕਿਨ ਸਾਡੀ ਇਹ ਕੋਸ਼ਿਸ਼ ਆ ਵੀ ਜਿਹੜੀਆਂ ਇਹਨਾਂ ਤੇ ਸੰਗੀਨ ਧਾਰਾਵਾਂ ਨੇ ਜਿਹੜੀਆਂ ਉਹ ਲੱਗਣੀਆਂ ਚਾਹੀਦੀਆਂ ਨੇ। ਧਾਰਾ 354 ਲੱਗਣੀ ਚਾਹੀਦੀ ਆ, 323 ਲੱਗਣੀ ਚਾਹੀਦੀ ਆ। ਫਿਰ ਜਿਹੜਾ ਲੇਬਰ ਕੋਰਟ ਦਾ ਕੇਸ ਆ ਉਹ ਵੀ ਇਹਨਾਂ ਤੇ ਦਰਜ ਹੋਣਾ ਚਾਹੀਦਾ ਇਹਨਾਂ ਦੀ ਮਜ਼ਦੂਰੀ ਦੇ, ਤੇ ਐਕਸੀ ਐਕਟ ਆ ਜਿਹੜਾ ਉਹ ਵੀ ਹੋ ਸਕਿਆ ਤਾਂ ਅਸੀਂ ਜ਼ਰੂਰ ਲਵਾ।
ਹਾਂਜੀ।
SHO Jagraon ਸਾਹਿਬ।
ਹਾਂਜੀ ਹਾਂਜੀ, ਕੌਣ ਗੱਲ ਕਰ ਰਹੇ ਜੀ?
ਮੈਂ ਬੋਲ ਰਿਹਾ ਜੀ Kuldeep Singh, general secretary BSP Punjab ਜੀ।
ਜੀ ਜੀ ਜੀ, ਬੋਲੀਏ ਸਰ।
ਹੋਰ ਠੀਕ ਠਾਕ ਹੋ ਜੀ?
ਬਿਲਕੁਲ ਜੀ।
ਇੱਕ ਆ ਜਗਰਾਉਂ ਦੇ ਵਿੱਚ ਇੱਕ ਬੜਾ ਮਸਲਾ ਸੀਰੀਅਸ ਸੋਸ਼ਲ ਮੀਡੀਆ ਤੇ ਚੱਲ ਰਿਹਾ। 13 ਸਾਲ ਤੋਂ ਬੰਧੂਆ ਮਜ਼ਦੂਰ ਤਿੰਨ ਜਣਿਆਂ ਨੂੰ 1500 ਰੁਪਏ ਪ੍ਰਤੀ ਮਹੀਨਾ 'ਚ ਕੰਮ ਕਰਾਇਆ ਜਾ ਰਿਹਾ।
ਤੇ ਇਹ ਤੁਹਾਡੇ ਕੋਲੇ ਕੇਸ ਹੈਗਾ, ਇਹਦੇ ਬਾਰੇ ਕੀ ਕਾਰਵਾਈ ਹੋਈ? ਇਹਨੂੰ ਨਜਾਇਜ਼ ਕੁੱਟ-ਕੁੱਟ ਕੇ ਘਰੇ ਬਾਥਰੂਮ ਇਹਦਾ ਦੱਸ ਰਹੀ ਹੈ ਮੈਨੂੰ, ਮੈਂ ਇਹਨਾਂ ਦੇ ਘਰ ਆਇਆ ਅੱਜ ਦੇਖ ਕੇ ਸੋਸ਼ਲ ਮੀਡੀਆ ਤੇ।
ਅੱਛਾ, ਤੁਸੀਂ ਘਰ ਆਏ ਹੋ?
ਹਾਂਜੀ।
ਅੱਛਾ ਜੀ। ਤੁਸੀਂ ਥਾਣੇ ਆ ਜਾਓ, ਤੁਹਾਨੂੰ ਐਕਸਪਲੇਨ ਕਰ ਦਿੰਦੇ ਜੀ।
ਥਾਣੇ ਵੀ ਆ ਜਾਂਦੇ ਆ ਜੀ। ਤਾਂ ਉਹ ਇਸ ਜ਼ਰੂਰੀ ਸੀਗਾ ਵੀ ਉਹ ਦੋਸ਼ੀਆਂ ਦੇ ਖਿਲਾਫ ਕਾਰਵਾਈ, ਇੱਕ ਲੇਡੀਜ਼ ਨੂੰ ਕੁੱਟਣਾ।
ਹਾਂ ਹਾਂ, ਆ ਜਾਓ ਆ ਜਾਓ। ਅਸੀਂ ਇਹਨਾਂ ਨੂੰ ਬੁਲਾਇਆ ਸੀ।
ਹਾਂਜੀ।
ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ, ਉਹਦਾ ਕਰਦੇ ਅੰਦਰਾਜ ਕੀਤਾ ਵਾ, ਠੀਕ ਹੈ ਜੀ।
ਹਾਂਜੀ।
ਹੁਣ ਬੰਧੂਆ ਮਜ਼ਦੂਰੀ ਉੱਥੇ ਹੁੰਦੀ ਹੈ ਜਿੱਥੇ ਕਿਸੇ ਨੂੰ 15 ਸਾਲ ਲਗਾਤਾਰ ਬੰਦੀ ਬਣਾ ਕੇ ਉਹਨੂੰ ਘਰੋਂ ਜਾਣ ਨਾ ਦਿੱਤਾ ਜਾਵੇ, ਠੀਕ ਹੈ ਜੀ।
ਹੂੰ।
ਅਸੀਂ ਦੋਨਾਂ ਧਿਰਾਂ ਨੂੰ ਬੁਲਾਇਆ ਸੀਗਾ। ਇਨਫੈਕਟ ਇਹਨਾਂ ਦੇ ਨਾਲ ਕੋਈ ਬੰਦੇ ਆਏ ਸੀਗੇ ਇਹਨਾਂ ਦੇ ਪੱਖ ਦੇ।
ਹੂੰ। ਹੂੰ।
ਗੱਲ ਸੁਣਨ ਤੋਂ ਪਹਿਲਾਂ ਹੀ ਇਹਨਾਂ ਨੇ ਇਹ ਚਲੇ ਗਏ ਸੀ।
ਅੱਛਾ ਜੀ।
ਠੀਕ ਹੈ ਜੀ। ਇਹ ਫੈਕਟ ਕਨਫਰਮ ਤਾਂ ਹੁੰਦੇ ਨੇ ਜੇ ਦੋਨੇ ਧਿਰਾਂ ਦੀਆਂ ਗੱਲਾਂ ਨੂੰ ਤੱਥਾਂ ਦੇ ਆਧਾਰ ਤੇ ਸੁਣਿਆ ਜਾ ਸਕੇ ਜੀ।
ਨਹੀਂ, ਜਿਹੜੀ ਗੱਲ ਤੁਸੀਂ ਮੈਨੂੰ ਦੱਸੀ ਆ ਵੀ ਬੰਧੂਆ ਮਜ਼ਦੂਰ ਨਹੀਂ ਸੀ, ਤਾਂ ਇਹ ਵੀ ਤਾਂ ਕਿਰਤ ਕਮਿਸ਼ਨ ਵਿਭਾਗ ਕਹਿੰਦਾ ਵੀ 388 ਰੁਪਏ ਰੋਜ਼ ਤੋਂ ਪ੍ਰਤੀ ਡੇ ਤੋਂ ਇਹ ਦਿਹਾੜੀ ਘੱਟ ਦੇ ਨਹੀਂ ਸਕਦੇ।
ਜੀ। ਉਹ ਤਾਂ ਅਸੀਂ ਵੈਰੀਫਾਈ ਕਰ ਲਾਂਗੇ ਜੀ, ਜੋ ਸੰਬੰਧਿਤ ਹੋਊਗਾ ਜੀ।
ਜਿਹੜੀ ਕਿਰਤ ਕਮਿਸ਼ਨ ਵਿਭਾਗ ਦੀ
ਇੱਥੇ ਮੇਰੇ ਕੋਲੇ ਤਾਂ ਜੋ ਹੈ ਇਹਨਾਂ ਦੀ ਲੜਾਈ ਝਗੜੇ ਦਾ ਮੈਟਰ ਹੈ।
ਨਹੀਂ, ਲੜਾਈ ਝਗੜੇ ਦਾ ਤਾਂ ਹੈਗਾ ਵੀ ਤਿੰਨ ਜਣਿਆਂ ਨੂੰ 1500 ਰੁਪਇਆ ਮਹੀਨਾ ਦਿੰਦੇ ਨੇ, ਗੁਰੂ ਨੂੰ ਮੰਨਣ ਵਾਲੇ ਲੋਕ ਇੱਕ
ਤੁਸੀਂ ਕੋਈ ਗੱਲ ਨਹੀਂ, ਤੁਸੀਂ ਮੈਂ ਇੱਕ ਟਰਸਟ ਦੇ ਮੈਟਰ ਕੰਮ ਕਰ ਰਿਹਾ ਜੀ, ਮੇਰੇ ਕੋਲੇ ਘੱਟੋ ਘੱਟ 20-25 ਬੰਦੇ ਬੈਠੇ ਨੇ, ਤੁਸੀਂ ਮੇਰੇ ਕੋਲੇ ਆ ਜਾਓ, ਜੋ ਵੀ ਹੈਗਾ।
ਤੁਸੀਂ ਨਾ ਮੈਂ ਵੀ ਚਲੋ ਆਉਣਾ, ਬਾਬਾ ਜੀ ਨੂੰ ਵੀ ਲੈ ਕੇ ਆਉਣੇ ਆ, ਇਹ ਬਹੁਤ ਜ਼ਰੂਰੀ ਹੈ ਜੀ।
ਜੀ ਜੀ, ਕੋਈ ਗੱਲ ਨਹੀਂ ਜੀ, ਜੀ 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 ਜੀ,
ਇਹਨੂੰ ਦੋਨਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਤੇ ਜਿਹੜੀ ਬਣਦੀ ਆ ਕਾਰਵਾਈ ਕਰੋ ਦੋਸ਼ੀਆਂ ਤੇ।
ਐਜ਼ ਪਰ ਰੂਲ ਕਾਰਵਾਈ ਕਰਾਂਗੇ ਜੀ, ਐਜ਼ ਪਰ ਰੂਲ ਕਾਰਵਾਈ ਕਰਾਂਗੇ ਜੀ, ਬਿਲਕੁਲ ਬਿਲਕੁਲ।
ਹਾਂ, ਜਿਹੜੀ ਬਣਦੀ ਆ ਨਾ, ਜ਼ਰੂਰ ਆ। ਇੱਕ ਲੇਡੀਜ਼ ਨੂੰ ਕੁੱਟਣ ਦਾ ਕੋਈ ਰਾਈਟ ਨਹੀਂ ਬਣਦਾ ਵੀ ਘਰੇ ਤੁਸੀਂ ਬੁਲਾ ਕੇ ਉਹਨੂੰ ਕੰਮ ਤੇ ਲਾਓ ਤੇ ਜ਼ੁਲਮ ਕਰੋ।
ਉਹ ਭਾਈ ਜੀ ਵੈਰੀਫਾਈ ਕਰਕੇ ਜ਼ਰੂਰ ਕਾਰਵਾਈ ਕਰਾਂਗੇ।
ਹਾਂ, ਇਹ ਜ਼ਰੂਰੀ ਹੈ ਜੀ।
ਹਾਂ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੇਰਾ ਕੰਮ ਨਹੀਂ, ਮੈਂ ਕਰਦਾ ਹੀ ਨਹੀਂ ਜੀ, ਮੈਂ ਕਰਦਾ ਹੀ ਨਹੀਂ ਜੀ, ਮੈਂ ਗਲਤ ਕੰਮ ਕੋਈ ਕਰਦਾ ਹੀ ਜੀ।
ਨਹੀਂ, ਗਲਤ ਗਲਤ ਅਸੀਂ ਕਰਾਉਂਦੇ ਵੀ ਨਹੀਂ, ਸਾਡਾ ਤਾਂ ਜਾਇਜ਼ ਹੋ ਜਾਏ ਇੰਨਾ ਹੀ ਬਹੁਤ ਆ। ਅਸੀਂ ਕਰਾਉਂਦੇ ਵੀ ਨਹੀਂ ਜੀ SHO ਸਾਹਿਬ, ਅਸੀਂ ਕਿਉਂ ਕਰਾਵਾਂਗੇ ਗਲਤ?
ਜੀ, ਤੁਸੀਂ ਆ ਜਾਓ, ਤੁਸੀਂ ਆ ਜਾਓ, ਆਪਾਂ ਇਹਨਾਂ ਨੂੰ ਬੁਲਾ ਲਾਂਗੇ, ਤੁਹਾਡੇ ਸਾਹਮਣੇ ਵੈਰੀਫਾਈ ਕਰ ਲਾਂਗੇ ਕਿ ਤੱਥ ਕੀ ਨੇ।
ਜਿਹੜਾ ਜਾਇਜ਼ ਆ ਬਸ ਉਹ ਤੁਸੀਂ ਕਰੋ।
ਬਿਲਕੁਲ ਕਰਾਂਗੇ ਜੀ, ਉਹੀ ਕਰਾਂਗੇ ਜੋ ਤੱਥ ਨੇ ਜੀ। ਆ ਜਾਓ ਤੁਸੀਂ ਮੇਰੇ ਕੋਲੇ ਆ ਜਾਓ, ਨਾਲੇ ਚਾਹ ਪਿਆਉਣਾ।
ਠੀਕ।